ਭਾਈ ਆਪਣਾ?
ਮੇਰਾ ਨਾਮ ਜੀ ਮੈਂਬਰ ਪੰਚਾਇਤ ਗੁਰਬਿੰਦਰ ਸਿੰਘ ਸਭਰਾ ਜੀ।
ਕੀ ਕਹਿਣਾ ਚਾਹੋਗੇ, ਆਹ ਜਿਹੜੀ ਆ ਪੋਰਿਆ ਪਾਉਣ ਦੀ ਸ਼ੁਰੂਆਤ ਕੀਤੀ ਗਈ ਹੈ?
ਕਹਿਣ ਵਾਲੀ ਗੱਲ ਇਹ ਹੈ ਜੀ, ਅੱਜ ਬਹੁਤ ਵਧੀਆ ਸਭਰਾਵਾਂ ਦੇ ਵਿੱਚ ਜੋ ਬੜੇ ਚਿਰ ਤੋਂ ਪੁਰਾਣੇ ਸਮੇਂ ਤੋਂ ਇੱਕ ਕੰਮ ਲਟਕਿਆ ਸੀ, ਉਹ ਅੱਜ ਸ਼ੁਰੂ ਹੋਇਆ, ਜੋ ਕਿ ਸਾਡੇ ਪਿੰਡ ਦੀ ਇੱਕ ਮੇਨ ਗਲੀ ਬਾਬਾ ਵੀਰ ਸਿੰਘ ਵਾਲੀ ਗਲੀ, ਜਿਹਦਾ ਤੁਸੀਂ ਪਿਛਲੇ ਦਿਨਾਂ 'ਚ ਕਾਫੀ ਵੀ ਇੱਥੇ ਵੇਖਣ ਨੂੰ ਮਿਲਿਆ, ਵਾਦ ਵਿਵਾਦ ਵੀ ਵਿਖਾਇਆ ਗਈਆਂ ਨੇ। ਉਹਦਾ ਅੱਜ ਕੰਮ ਜਿਹੜਾ ਪਾਈਪਲਾਈਨ ਪੈਣ ਦਾ ਕੰਮ ਸ਼ੁਰੂ ਹੋਇਆ ਜੀ। ਇਹ ਪਾਈਪਲਾਈਨ ਅੱਜ ਸ਼ੁਰੂ ਹੋ ਕੇ ਤੇ ਅੱਡੇ ਤੋਂ ਲੈ ਕੇ ਤੇ ਬਾਬਾ ਕਾਹਨ ਸਿੰਘ ਦੇ ਗੁਰਦੁਆਰੇ ਤੱਕ ਜਿੰਨੀ ਵੀ ਇਹ ਗਲੀ ਆ, ਜਿਹੜਾ ਇਹ ਪਾਣੀ ਦਾ ਨਿੱਤ ਦਿਹਾੜੀ ਸੜਕ ਤੇ ਸੀਵਰੇਜ ਪੈਣ ਦਾ ਕੰਮ ਸ਼ੁਰੂ ਹੋਇਆ ਹੈ ਤੇ ਇਹਦੇ ਉੱਤੇ ਬਕਾਇਦਾ ਸੜਕ ਬਣੂਗੀ। ਉਹਦੇ ਸਬੰਧ ਦੇ ਵਿੱਚ ਸ਼ੁਰੂਆਤ ਕੀਤੀ ਗਈ ਹੈ। ਸਮੁੱਚੀ ਆਮ ਆਦਮੀ ਪਾਰਟੀ ਇੱਥੇ ਟੀਮ ਅੱਜ ਹਾਜ਼ਰ ਹੈ, ਪਿੰਡ ਦੇ ਮੋਹਤਬਰ ਸੱਜਣ ਹੋਰ ਵੀ। ਤੇ ਅਸੀਂ ਧੰਨਵਾਦੀ ਹਾਂ ਸਰਦਾਰ ਲਾਲਜੀਤ ਸਿੰਘ ਭੁੱਲਰ, ਕੈਬਨਿਟ ਮੰਤਰੀ ਪੰਜਾਬ, ਜਿਨ੍ਹਾਂ ਨੇ ਇਸ ਸਾਡੀ ਮੰਗ ਨੂੰ ਬੜੇ ਵੀ ਚਿਰਾਂ ਤੋਂ ਲਟਕਦੀ ਹੋਈ ਮੰਗ ਨੂੰ ਅੱਜ ਪੂਰਾ ਕੀਤਾ। ਉਹਨਾਂ ਦੇ ਸਾਰੇ ਦਿਸ਼ਾ ਨਿਰਦੇਸ਼ ਹੇਠ ਹੀ ਕੰਮ ਹੋਇਆ। ਨਾਲ ਹੀ ਅਸੀਂ ਧੰਨਵਾਦੀ ਹਾਂ ਜਿੱਥੋਂ ਇਹ ਕੰਮ ਸ਼ੁਰੂ ਹੋਇਆ, ਸਰਦਾਰ ਬਲਦੇਵ ਸਿੰਘ ਤੇ ਉਹਨਾਂ ਦੇ ਭਤੀਜੇ ਰਾਜੂ ਵੀਰ ਗੋਪੀ, ਜਿਨ੍ਹਾਂ ਦਾ ਇਹ ਨਿੱਜੀ ਥਾਂ ਹੈ, ਜਿਹਦੇ ਵਿੱਚੋਂ ਕੰਮ ਸ਼ੁਰੂ ਕੀਤਾ। ਉਹਨਾਂ ਦੀ ਆਪਦੀ ਥਾਂ ਦੇ ਵਿੱਚੋਂ ਉਹਨਾਂ ਨੇ ਪੋਰੇ ਪਾਉਣ ਲਈ ਸਾਨੂੰ ਸਹਿਮਤੀ ਦਿੱਤੀ ਹੈ ਸਾਰੀ ਪਾਰਟੀ ਨੂੰ। ਸਭ ਤੋਂ ਪਹਿਲਾਂ ਉਹਨਾਂ ਨਾਲ ਮੀਟਿੰਗ ਕੀਤੀ ਗਈ ਹੈ ਤੇ ਉਹਨਾਂ ਨੇ ਸਹਿਮਤੀ ਦਿੱਤੀ ਹੈ ਕਿ ਸਾਡੇ ਇਹਦੇ ਪਾਣੀ ਦਾ ਨਿਕਾਸ ਜਿਹੜਾ ਉਹ ਸਾਡੇ ਨਿੱਜੀ ਥਾਂ ਵਿੱਚ ਕਰ ਲਿਆ ਜਾਵੇ। ਇਸ ਲਈ ਅਸੀਂ ਉਹਨਾਂ ਦੇ ਵੀ ਤਹਿ ਦਿਲੋਂ ਧੰਨਵਾਦੀ ਹਾਂ, ਜਿਨ੍ਹਾਂ ਪਿੰਡ ਦੇ ਸਾਂਝੇ ਕੰਮ ਦੇ ਵਿੱਚ ਆਪ ਦਾ ਸਹਿਯੋਗ ਦਿੱਤਾ। ਤੇ ਨਾਲ ਹੀ ਅਸੀਂ ਧੰਨਵਾਦੀ ਹਾਂ ਪੰਜਾਬ ਸਰਕਾਰ ਦੇ ਸਮੁੱਚੀ ਆਮ ਆਦਮੀ ਟੀਮ ਦਾ ਵੀ ਧੰਨਵਾਦੀ ਹਾਂ, ਜਿਨ੍ਹਾਂ ਨੇ ਇਸ ਰਲ ਮਿਲ ਕੇ ਕੰਮ ਨੂੰ ਨੇਪਰੇ ਚੜ੍ਹਾਇਆ। ਤੇ ਪਿੰਡ ਦੇ ਵਿੱਚ ਇਸ ਚੀਜ਼ ਦਾ ਜਿਹੜਾ ਉਹ ਸਾਨੂੰ ਬਹੁਤ ਖੁਸ਼ੀ ਵਾਲੀ ਗੱਲ ਹੈ ਕਿ ਇਹ ਬੜੇ ਚਿਰ ਦਾ ਲਟਕਿਆ ਹੋਇਆ ਕੰਮ ਸੀ ਜਿਹੜਾ ਅੱਜ ਉਹ ਨੇਪਰੇ ਚੜ੍ਹਨ ਜਾ ਰਿਹਾ ਜੀ।
ਮੇਰਾ ਨਾਂ ਜੀ ਲਵਪ੍ਰੀਤ ਸਿੰਘ।
ਕੀ ਕਹਿਣਾ ਚਾਹੋਗੇ ਆ ਜਿਹੜਾ ਪੋਰਿਆਂ ਦੀ ਸ਼ੁਰੂਆਤ ਕੀਤੀ?
ਅੱਜ ਪਿੰਡ ਸਭਰਾ ਦੇ ਵਿੱਚ ਗੁਰਦੁਆਰਾ ਬਾਬਾ ਵੀਰ ਸਿੰਘ ਜਿਹੜੀ ਸਾਡੇ ਸਭਰਾ ਦੀ ਮੇਨ ਸੜਕ ਆ, ਉਸ ਦੇ ਵਿੱਚ ਤੁਸੀਂ ਵੇਖਿਆ ਹੋਵੇਗਾ ਵੀ ਪਿਛਲੇ ਲੰਮੇ ਸਮੇਂ ਤੋਂ ਜਿਹੜੀ ਟੁੱਟੀ ਸੀ, ਪਾਣੀ ਚਿੱਕੜ ਕਾਫੀ ਹੋਇਆ ਸੀ ਤੇ ਵਿਕਾਸ ਕਾਰਜਾਂ ਦੀ ਲੜੀ ਤਹਿਤ ਅੱਜ ਪਿੰਡ ਸਭਰਾ ਦੇ ਵਿੱਚ ਵੀ ਵਿਕਾਸ ਕਾਰਜ ਸ਼ੁਰੂ ਕੀਤੇ ਗਏ। ਬਹੁਤ ਵੱਡੇ ਲੈਵਲ ਤੇ ਜਿਹੜਾ ਸੀਵਰੇਜ 2.5 ਫੁੱਟ ਵਾਲੇ ਪੋਰੇ ਪਾ ਕੇ ਪਾਣੀ ਦਾ ਨਿਕਾਸ ਕੀਤਾ ਜਾਏਗਾ ਔਰ ਉਸ ਦੇ ਉੱਪਰ ਜਿਹੜੀ ਆ ਸੜਕ ਬਣਾਈ ਜਾਏਗੀ ਲੋਕਾਂ ਲਈ। ਬਚਦੀ ਜਗ੍ਹਾ ਤੇ ਇੰਟਰਲੌਕ ਟਾਇਲ ਲਾ ਕੇ ਜਿਹੜਾ ਇਹ ਮੇਨ ਰਸਤਾ ਵਾ, ਬਹੁਤ ਪਿੰਡ ਵਾਸੀਆਂ ਦੇ ਮਤਲਬ ਸਪੁਰਦ ਕੀਤਾ ਜਾਵੇਗਾ। ਸਾਡੀ ਸਮੁੱਚੀ ਆਮ ਆਦਮੀ ਪਾਰਟੀ ਟੀਮ ਸਭਰਾ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਦਾ ਜਿੰਨਾ ਵੀ ਧੰਨਵਾਦ ਕੀਤਾ ਜਾਵੇ ਓਨਾ ਹੀ ਥੋੜ੍ਹਾ ਵਾ, ਕਿਉਂਕਿ ਇਹ ਜਿਹੜੀ ਮੰਗ ਸੀ ਬਹੁਤ ਲੰਮੇ ਸਮੇਂ ਤੋਂ ਮੰਗ ਸੀ। ਸਾਡੇ ਪਿੰਡ ਦਾ ਮੇਨ ਰਸਤਾ ਹੋਣ ਕਰਕੇ ਬਹੁਤ ਜ਼ਿਆਦਾ ਪਰੇਸ਼ਾਨੀ ਆਉਂਦੀ ਸੀ। ਅੱਜ ਜਿਹੜੀ ਉਹ ਸਾਡੀ ਮੰਗ ਪੂਰੀ ਹੋਈ ਆ, ਪਿੰਡ ਵਾਸੀਆਂ ਨੂੰ ਬਹੁਤ ਖੁਸ਼ੀ ਦੀ ਜਿਹੜੀ ਲਹਿਰ ਆ। ਤੇ ਇਸੇ ਲੜੀ ਤਹਿਤ ਪਿੰਡ ਦੇ ਵਿੱਚ ਹੋਰ ਵੀ ਜਿਹੜੇ ਵਿਕਾਸ ਕਾਰਜ ਆ, ਅਸੀਂ ਜਿਹੜੇ ਆ ਸਮਾਂ ਰਹਿੰਦਿਆਂ ਇਹ ਮੁਕੰਮਲ ਕਰਾਂਗੇ ਤੇ ਪਿੰਡ ਵਾਸੀਆਂ ਦੇ ਹੱਕ ਦੇ ਵਿੱਚ ਆਮ ਆਦਮੀ ਪਾਰਟੀ ਟੀਮ ਸਭਰਾ ਸਦਾ ਹੀ ਖੜੀ ਰਹੂ।
ਆਪਣਾ ਕੀ ਕਹਿਣਾ ਚਾਹੋਗੇ ਜਿਹੜੀ ਪੋਰਿਆਂ ਪਾਉਣ ਦੀ ਅੱਜ ਸ਼ੁਰੂਆਤ ਕੀਤੀ ਗਈ ਹੈ?
ਮੇਰਾ ਨਾਮ ਰਣਜੀਤ ਸਿੰਘ ਜੀ। ਇਹ ਮੇਰੇ ਵੀ ਵੱਲੋਂ ਗੁਰਵਿੰਦਰ ਸਿੰਘ, ਲਵਪ੍ਰੀਤ ਸਿੰਘ ਦੱਸ ਚੁੱਕੇ ਆ। ਇਹ ਸੜਕ ਦੀ ਬਹੁਤ ਖਸਤਾ ਹਾਲਤ ਸੀ, ਬੜਾ ਹੀ ਚਿਰ ਤੋਂ ਗਲੀ ਦੀ ਮੰਗ ਸੀ। ਬੜੀਆਂ ਸਰਕਾਰਾਂ ਹੋ ਗਈਆਂ, ਇਹ ਕਿਸੇ ਤੋਂ ਹੋਇਆ। ਇਹ ਸਰਦਾਰ ਲਾਲਜੀਤ ਭੁੱਲਰ ਦੀ ਹੋਣ ਕਰਕੇ ਇਹ ਸੀਵਰੇਜ ਪੈ ਰਿਹਾ, ਵੱਡਾ ਸੀਵਰੇਜ ਪੈ ਰਿਹਾ 2.5 ਫੁੱਟ ਦਾ ਜੀ।
ਆਪਣਾ
ਮੇਰਾ ਨਾਮ ਜੀ ਚੇਅਰਮੈਨ ਅੰਗਰੇਜ਼ ਸਿੰਘ।
ਕੀ ਕਹਿਣਾ ਚਾਹੋਗੇ ਅੱਜ ਜਿਹੜੀ ਸ਼ੁਰੂਆਤ ਕੀਤੀ ਗਈ ਹੈ?
ਅਸੀਂ ਬਹੁਤ ਧੰਨਵਾਦੀ ਹਾਂ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ, ਪੀਏ ਦਿਲਬਾਗ ਸਿੰਘ ਔਰ ਸਮੂਹ ਵਲੰਟੀਅਰ ਭਰਾਵਾਂ ਦੇ, ਜਿਨ੍ਹਾਂ ਦੇ ਉਦਮ ਸਦਕਾ ਇਹ ਸੜਕ ਜੋ ਬਾਬੇ ਵੀਰ ਸਿੰਘ ਵਾਲੀ ਆ, ਬਹੁਤ 5-10 ਸਾਲ ਤੋਂ ਖਰਾਬ ਸੀ। ਇਹ ਸੜਕ ਉਹ ਆ ਜੀ ਜਿਹੜੀ ਤਕਰੀਬਨ 22 ਘੰਟੇ ਚੱਲਦੀ ਹੈ। ਰਾਤ ਨੂੰ 11-12 ਵਜੇ ਲੋਕ ਹਟਦੇ ਆ ਤੇ 2 ਵਜੇ ਫਿਰ ਗੁਰਦੁਆਰਾ ਸਾਹਿਬ ਵਾਸਤੇ ਆਉਣੇ ਸ਼ੁਰੂ ਹੋ ਜਾਂਦੇ ਆ। ਇਹ ਸੜਕ ਦੀ ਬਹੁਤ ਹੀ ਹਾਲਤ ਖਸਤਾ ਸੀ ਜੀ, ਤੇ ਹੁਣ ਇਹ ਸੀਵਰੇਜ ਦਾ 2.5 ਫੁੱਟ ਦਾ ਚੌੜਾ ਪਾਈਪ ਪਵਾ ਕੇ ਤੇ ਇਹ ਸੜਕ ਕੰਪਲੀਟ ਕਰ ਰਹੇ ਆ। ਬਹੁਤ ਬਹੁਤ ਧੰਨਵਾਦ ਜੀ।
ਜੀ ਅਵਤਾਰ ਸਿੰਘ ਜੀ, ਬਲਾਕ ਪ੍ਰਧਾਨ, ਆਮ ਆਦਮੀ ਪਾਰਟੀ ਹਲਕਾ ਪੱਟੀ। ਇਹ ਜੀ ਬੜੀ ਖੁਸ਼ੀ ਦੀ ਗੱਲ ਆ।
ਹੂੰ।
ਬਹੁਤ ਲੰਮੇ ਸਮੇਂ ਤੋਂ ਸਾਡੇ ਬੱਸ ਸਟੈਂਡ ਤੋਂ ਬਾਬਾ ਵੀਰ ਸਿੰਘ ਗੁਰਦੁਆਰਾ, ਬਾਬਾ ਕਾਹਨ ਸਿੰਘ ਗੁਰਦੁਆਰਾ, ਗਦਾਈ ਕੀ ਪੱਤੀ ਗੁਰਦੁਆਰਾ, ਬਹੁਤ ਜ਼ਿਆਦਾ ਹੀ ਸੜਕ ਦਾ ਮੰਦਾ ਹਾਲ ਸੀ।
ਹੂੰ।
ਕੈਪਟਨ ਮੰਤਰੀ ਸਰਦਾਰ ਲਾਲਜੀਤ ਸਿੰਘ ਭੁੱਲਰ ਵੱਲੋਂ ਅੱਜ ਇਹ ਕੰਮ ਸ਼ੁਰੂ ਕਰਵਾਇਆ ਗਿਆ। ਬਹੁਤ ਲੰਮੇ ਸਮੇਂ ਤੋਂ ਹੀ ਇਸ ਦੀ ਲੋੜ ਸੀ। ਅੱਜ ਸੀਵਰੇਜ ਦਾ ਕੰਮ ਸ਼ੁਰੂ ਕੀਤਾ ਜਾ ਰਿਹਾ ਜੀ। ਇਹ ਅਸੀਂ ਬਾਬੇ ਕਾਹਨ ਸਿੰਘ ਗੁਰਦੁਆਰੇ ਤੋਂ ਲਾ ਕੇ ਬੱਸ ਸਟੈਂਡ, ਬੱਸ ਸਟੈਂਡ ਤੋਂ ਅਸੀਂ ਛੱਪੜ ਦੇ ਵਿੱਚ ਪਾਣੀ ਦੀ ਸ਼ੁਰੂਆਤ ਕਰ ਰਹੇ ਹਾਂ ਜੀ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਬਲਦੇਵ ਸਿੰਘ ਜੋ ਟਰੈਕਟਰਾਂ ਵਾਲੇ, ਜਿਨ੍ਹਾਂ ਨੇ ਆਪਣੀ ਮਾਲਕੀ ਦੇ ਵਿੱਚ ਸਾਰਿਆਂ ਦੀ ਸਹਿਮਤੀ ਨਾਲ ਇੱਧਰ ਦੀ ਸੀਵਰੇਜ ਅੱਜ ਪਵਾ ਰਹੇ ਆ ਜੀ। ਬਹੁਤ ਬਹੁਤ ਧੰਨਵਾਦ ਕਰਦੇ ਆ ਦਾ ਵੀਰ ਬਲਦੇਵ ਸਿੰਘ ਦਾ ਜੀ। ਬਾਕੀ ਹੋਰ ਸਾਰੀ ਸਮੁੱਚੀ ਟੀਮ ਆਮ ਆਦਮੀ ਪਾਰਟੀ ਦੀ, ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਇੱਥੇ ਪਹੁੰਚੇ ਹੋਏ ਨੇ। ਬਾਬਾ ਜੀ ਪਹੁੰਚੇ ਹੋਏ, ਅਮਰ ਸਿੰਘ ਜੀ, ਬਹੁਤ ਬਹੁਤ ਧੰਨਵਾਦ ਸਾਰੇ ਵੀਰਾਂ ਦਾ।
ਸੁਖਪਾਲ ਸਿੰਘ ਜੀ।
ਕੀ ਕਹਿਣਾ ਚਾਹੋਗੇ ਅੱਜ ਜਿਹੜਾ ਸ਼ੁਰੂਆਤ ਕੀਤੀ ਗਈ ਹੈ?
ਅੱਜ ਜੀ ਪਿੰਡ ਦੇ ਵਿੱਚ ਜਿਹੜਾ ਪਿੰਡ ਸਾਡਾ ਸਭਰਾ ਪਿੰਡ ਢਾਏ ਤੇ ਵਸਿਆ ਹੋਣ ਦੇ ਬਾਵਜੂਦ ਵੀ ਪਾਣੀ ਦੇ ਨਿਕਾਸ ਦੀ ਬਹੁਤ ਵੱਡੀ ਜਿਹੜੀ ਸਮੱਸਿਆ ਸਾਡੇ ਚੱਲ ਰਹੀ ਸੀ। ਅੱਜ ਅਸੀਂ ਧੰਨਵਾਦ ਕਰਦੇ ਹਾਂ ਸਾਡੇ ਬਹੁਤ ਹੀ ਸਤਿਕਾਰਯੋਗ ਕੈਬਨਿਟ ਮੰਤਰੀ ਸਰਦਾਰ ਲਾਲਜੀਤ ਸਿੰਘ ਜੀ ਭੁੱਲਰ ਦਾ, ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਜਿਹੜਾ ਉਹ ਕੰਮ ਇੱਕ ਚੱਲ ਰਿਹਾ, ਤੇ ਨਾਲ ਹੀ ਧੰਨਵਾਦ ਅਸੀਂ ਉਸ ਤੋਂ ਵੀ ਜ਼ਿਆਦਾ ਜਿਹੜਾ ਕਰਦੇ ਹਾਂ ਸਰਦਾਰ ਬਲਦੇਵ ਸਿੰਘ ਜੀ ਉਹਨਾਂ ਦਾ, ਜਿਨ੍ਹਾਂ ਨੇ ਆਪਣੇ ਨਿੱਜੀ ਜਗ੍ਹਾ ਦੇ ਵਿੱਚ ਦੀ ਜਿਹੜਾ ਨਿਕਾਸ ਕਰਾ ਰਹੇ ਆ, ਔਰ ਸਮੁੱਚੀ ਆਮ ਆਦਮੀ ਪਾਰਟੀ ਦੀ ਟੀਮ ਜਿਹੜੀ ਸਾਡੇ ਬਲਾਕ ਪ੍ਰਧਾਨ ਸਰਦਾਰ ਅਵਤਾਰ ਸਿੰਘ ਜੀ ਦੀ ਅਗਵਾਈ ਦੇ ਵਿੱਚ ਜਿਹੜੀ ਆ ਕੰਮ ਕਰਾ ਰਹੇ ਆ, ਔਰ ਆਸ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਵਿਕਾਸ ਦੇ ਕੰਮ ਇਸ ਤੋਂ ਵੀ ਜ਼ਿਆਦਾ ਸਪੀਡ 'ਚ ਜਾਰੀ ਰਹਿਣਗੇ।
ਵੀਰ ਸਿੰਘ।
ਕੀ ਕਹਿਣਾ ਚਾਹੋਗੇ ਅੱਜ ਜਿਹੜਾ ਪੋਰੇ ਪਾਉਣ ਦੀ ਸ਼ੁਰੂਆਤ ਕੀਤੀ ਗਈ ਆ?
ਅੱਜ ਦੀ ਬੱਸ ਸਟੈਂਡ ਤੋਂ ਰੱਖ ਕੇ ਗਦਾਈ ਕੀ ਪੱਤੀ ਤੱਕ ਜਿਹੜੀ ਸੜਕ ਆ, ਬਹੁਤ ਮੰਦੀ ਹਾਲਤ ਸੀ। ਪਾਣੀ ਜਿਹੜਾ ਵਾ ਨਾਲੀਆਂ ਟੁੱਟ ਕੇ ਸੜਕ ਦੇ ਉੱਪਰ ਤੁਰਿਆ ਫਿਰਦਾ ਸੀ ਤੇ ਸੜਕ ਜਿਹੜੀ ਸਾਰੀ ਟੁੱਟ ਚੁੱਕੀ ਸੀ। ਇਹ ਸਰਦਾਰ ਲਾਲਜੀਤ ਸਿੰਘ ਜੀ ਭੁੱਲਰ, ਕੈਬਨਿਟ ਮੰਤਰੀ, ਉਹਨਾਂ ਦੇ ਆਦੇਸ਼ਾਂ ਨਿਰਦੇਸ਼ਾਂ ਤੇ ਆਹ ਜਿਹੜਾ ਕੰਮ ਅੱਜ ਸ਼ੁਰੂ ਕੀਤਾ ਗਿਆ ਵਾ ਸੀਵਰੇਜ ਦਾ, ਅਸੀਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੇ ਨਾਲ ਅਵਤਾਰ ਸਿੰਘ ਜੀ ਬਲਾਕ ਪ੍ਰਧਾਨ, ਸਭਰਾ ਦੀ ਪੂਰੀ ਪੰਚਾਇਤ, ਜਿਨ੍ਹਾਂ ਨੇ ਇਹ ਕੰਮ ਸ਼ੁਰੂ ਕੀਤਾ ਵਾ, ਸਾਰਿਆਂ ਦਾ ਬਹੁਤ ਧੰਨਵਾਦ। ਸਰਦਾਰ ਬਲਦੇਵ ਸਿੰਘ ਜੀ, ਜਿਨ੍ਹਾਂ ਨੇ ਆਪਣੀ ਮਾਲਕੀ ਦੇ ਵਿੱਚ ਦੀ ਕਿਹਾ ਵੀ ਐ ਦੀ ਸੀਵਰੇਜ ਪਾ ਕੇ ਤੇ ਛੱਪੜ ਦੇ ਵਿੱਚ ਪਾ ਦਿਓ, ਅਸੀਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਸੋਨੂ ਸੇਖੋਂ, ਜ਼ਿਲ੍ਹਾ ਮੀਤ ਪ੍ਰਧਾਨ, ਆਮ ਆਦਮੀ ਪਾਰਟੀ।
ਅੱਜ ਜਿਹੜਾ ਪਿੰਡ ਸਭਰਾਂ ਦੇ ਵਿੱਚ ਪੋਰੇ ਪਾਉਣ ਦੀ ਸ਼ੁਰੂਆਤ ਕੀਤੀ ਗਈ ਹੈ ਤੇ ਕੀ ਕਹਿਣਾ ਚਾਹੋਗੇ ਤੁਸੀਂ?
ਵੇਖੋ ਜੀ, ਇਹ ਮਸਲਾ ਪਾਣੀ ਦਾ ਜਿਹੜਾ ਨਾ, ਬਾਬੇ ਵੀਰ ਸਿੰਘ ਦੀ ਜਿਹੜੀ ਗਲੀ ਮੇਨ ਵਾ ਤੇ ਲੋਕਾਂ ਦਾ ਸਾਰਿਆਂ ਦਾ ਆਵਾਜਾਈ ਹੈਗੀ ਆ, ਗੁਰਦੁਆਰਾ ਸਾਹਿਬ ਦਿਨੇ ਤੇ ਸ਼ਾਮ ਸੰਗਤਾਂ ਵੀ ਆਉਂਦੀਆਂ ਵਾ ਤੇ ਗਲੀ ਜਿਹੜੀ ਆ ਖਰਾਬ ਹੋ ਗਈ ਸੀ ਤੇ ਕਿਸੇ ਪਿਛਲੀ ਸਰਕਾਰਾਂ ਨੇ ਵੀ ਧਿਆਨ ਦਿੱਤਾ ਤੇ ਐ ਸਰਕਾਰ ਦੇ ਵਿੱਚ ਹੁਣ ਜਿਹੜੀ ਇਹ ਗਲੀ ਦਾ ਜਿਹੜਾ ਵਾ ਇਹ ਪੋਰਾ ਸਿਸਟਮ ਪਾ ਕੇ ਜਿਹੜੀ ਆ ਇਹ ਗਲੀ ਵਧੀਆ ਤਿਆਰ ਕਰਕੇ ਇੱਕ ਸੋਹਣੀ ਨਮੂਨੇ ਦੀ ਗਲੀ ਤਿਆਰ ਕਰਕੇ ਲੋਕਾਂ ਦੇ ਸਾਹਮਣੇ ਜਿਹੜੀ ਰੱਖੀ ਜਾਊਗੀ।
ਕੋਈ ਆਪਣਾ?
ਮੈਂ ਬਲਦੇਵ ਸਿੰਘ ਜੀ ਢਿੱਲੋਂ।
ਹਾਂਜੀ।
ਨਗਰ ਸਭਰਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਵੱਲੋਂ। ਨਗਰ ਸਭਰਾ ਦੇ ਵਿੱਚ ਜੋ ਅੱਜ ਨਗਰ ਸਭਰਾ ਦੀ ਮੌਜੂਦਾ ਪੰਚਾਇਤ ਔਰ ਸੀਨੀਅਰ ਪਤਵੰਤੇ ਸੱਜਣ ਤੇ ਨਗਰ ਨਿਵਾਸੀ, ਜੋ ਕਿ ਖਾਸ ਕਰਕੇ ਪੱਤੀ ਸਰਵਾਣੀ ਦੇ ਸਾਰੇ ਹੀ ਜਿੰਨੇ ਹੀ ਇਲਾਕਾ ਨਿਵਾਸੀ ਹਨ ਉਹ ਉਸ ਪੱਤੀ ਦੇ ਵਿੱਚ, ਉਹਨਾਂ ਦੇ ਸਹਿਮਤੀ ਦੇ ਨਾਲ ਮੈਂ ਆਪਣੀ ਮਾਲਕੀ ਦੇ ਵਿੱਚੋਂ ਇਸ ਪੰਚਾਇਤ ਨੂੰ ਪਾਣੀ ਦੇ ਨਿਕਾਸੀ ਵਾਸਤੇ ਪੋਰੇ ਪਾਉਣ ਲਈ ਜਿਹੜਾ ਉਹ ਸਹਿਮਤੀ ਦਿੱਤੀ ਆ। ਸੋ ਮੈਂ ਉਹਨਾਂ ਦੇ ਨਾਲ ਹਰ ਤਰ੍ਹਾਂ ਸਹਿਮਤ ਹਾਂ ਕਿ ਪੋਰੇ ਜਿਹੜੇ ਆ ਉਹ ਸਾਡੇ ਪਰਿਵਾਰ ਦੀ ਮਰਜ਼ੀ ਦੇ ਨਾਲ ਔਰ ਪੱਤੀ ਸਰਵਾਣੀ ਦੇ ਨਾਲ ਅਸੀਂ ਆਪਣੀ ਮਾਲਕੀ ਦੇ ਵਿੱਚੋਂ ਪਾ ਰਹੇ ਹਾਂ, ਤਾਂ ਕਿ ਜਿੱਥੇ ਇਹ ਨਗਰ ਦਾ ਭਲਾ ਹੈ, ਉੱਥੇ ਮਾਨਵਤਾ ਦਾ ਭਲਾ ਹੈ, ਕਿਉਂਕਿ ਨਗਰ ਸਭਰਾ ਦੇ ਜੇ ਪਾਣੀ ਹੋਰ ਪਾਸੇ ਕੱਢਦੇ ਆ ਕਿਸੇ ਬੰਨੇ ਤੇ ਪਾਣੀ ਬਹੁਤ ਦੂਰ ਜ਼ਿਆਦਾ ਜਾ ਕੇ ਨਿਕਾਸ ਇਹਦਾ ਹੁੰਦਾ, ਜਿਹੜਾ ਕਿ ਉਹ ਪਾਣੀ ਦਾ ਨਿਕਾਸੀ ਦਾ ਐਡਾ ਵਧੀਆ ਕੋਈ ਪ੍ਰਬੰਧ ਨਹੀਂ ਬਣਦਾ ਤੇ ਪਾਏ ਹੋਏ ਪੋਰੇ ਜਿਹੜੇ ਆ ਵੀ ਉਹ ਫੇਲ ਹੁੰਦੇ ਆ। ਸੋ ਇਸ ਕਰਕੇ ਪੰਚਾਇਤ ਨੇ ਦਾਸ ਦੇ ਨਾਲ ਸੰਪਰਕ ਕੀਤਾ, ਮੈਂ ਆਪਣੇ ਪਰਿਵਾਰ ਨਾਲ ਸੰਪਰਕ ਕੀਤਾ ਤੇ ਪੱਤੀ ਦੇ ਜਿੰਨੇ ਪਤਵੰਤੇ ਸੱਜਣ ਸਨ, ਉਹਨਾਂ ਨੂੰ ਇਹ ਸਹਿਮਤੀ ਦਿੱਤੀ, ਪੰਚਾਇਤ ਨੂੰ, ਮੌਜੂਦਾ ਪੰਚਾਇਤ ਨੂੰ, ਪਤਵੰਤੇ ਸੱਜਣ ਨੂੰ ਇਹ ਸਹਿਯੋਗ ਦੇ ਰਿਹਾ ਹੈ। ਸੋ ਇੰਨੀਆਂ ਬੇਨਤੀ ਮੇਰੀ ਹੈ। ਨਾਲ ਇਹ ਪੰਚਾਇਤ ਨੇ ਕੀਤਾ ਹੈ ਕਿ ਜੇਕਰ ਤੁਸੀਂ ਪੋਰੇ ਪਾ ਦੇਣੇ ਆ ਤੇ ਤੁਹਾਡੀ ਇਹ ਗਲੀ ਵੀ ਜਿਹੜੀ ਹੈ ਲੌਂਗ ਟਾਈਮ ਲਾ ਕੇ ਪੱਕੀ ਕੀਤੀ ਜਾਊਗੀ। ਸੋ ਮੈਂ ਉਹਨਾਂ ਦਾ ਧੰਨਵਾਦੀ ਹੋਵਾਂਗਾ ਕਿ ਇਹ ਅੱਜ ਦਾ ਜਿਹੜਾ ਪ੍ਰੋਜੈਕਟ ਹੈ, ਬੜੇ ਤੇ ਸੁਚੱਜੇ ਢੰਗ ਦੇ ਨਾਲ ਇਹ ਜਿਹੜਾ ਇਹ ਨੇਪਰੇ ਚੜ੍ਹਾਉਣਗੇ ਤੇ ਪਿੰਡ ਦਾ ਇਹ ਨਿਕਾਸ ਦਾ ਜਿਹੜਾ ਪ੍ਰਬੰਧ ਜਿਹੜਾ ਬਹੁਤ ਹੀ ਵਧੀਆ ਤਰੀਕੇ ਨਾਲ ਹੋ ਸਕੂਗਾ। ਸੋ ਇਹਨਾਂ ਗੱਲਾਂ ਦੇ ਨਾਲ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਹਾਂ ਔਰ ਨਗਰ ਨਿਵਾਸੀਆਂ ਨੂੰ ਤੇ ਪੰਚਾਇਤ ਨੂੰ ਸਹਿਯੋਗ ਦੇਣ ਦਾ ਮੈਂ ਵਾਅਦਾ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸ਼ਰਨਜੀਤ ਸਿੰਘ ਭੂਰਾ, ਪਿੰਡ ਸਭਰਾ।
ਕੀ ਕਹਿਣਾ ਚਾਹੋਗੇ ਅੱਜ ਜਿਹੜੀ ਸ਼ੁਰੂਆਤ ਕੀਤੀ ਗਈ ਆ ਪੋਰੇ ਪਾਉਣ ਦੀ?
ਇਹ ਗੱਲ ਇਹ ਹੈ ਜੀ ਵੀ ਸਾਡੇ ਸਭਰਾ ਨਗਰ ਦਾ ਜਿਹੜਾ ਮੇਨ ਰਸਤਾ, ਇਹ ਕਾਫੀ ਚਿਰ ਤੋਂ ਬਹੁਤ ਖਰਾਬ ਸੀ ਤੇ ਹੁਣ ਵਾਹਿਗੁਰੂ ਨੇ ਕਿਰਪਾ ਹੋਈ ਆ ਤੇ ਇਹ ਬਣ ਰਿਹਾ ਵਾ, ਨਾਲ ਨਾਲ ਨਾਲਾ ਬਣ ਜਾਊਗਾ ਤੇ ਸਾਨੂੰ ਪੂਰਨ ਆਸ ਆ ਕਿ ਪਿੰਡ ਦਾ ਇੱਕ ਸ਼ਿੰਗਾਰ ਬਣੂਗਾ। ਉਹ ਜਿਹੜੀ ਸੜਕ ਵਾ, ਇਹਦੇ ਗੁਰਦੁਆਰਾ ਗਦਾਈ ਕੀ ਪੱਤੀ ਤੋਂ ਲੱਗ ਕੇ ਬਾਬਾ ਕਾਹਨ ਸਿੰਘ ਦਾ ਗੁਰਦੁਆਰਾ, ਬਾਬੇ ਵੀਰ ਸਿੰਘ ਦਾ ਗੁਰਦੁਆਰਾ ਤੇ ਬੱਸ ਸਟੈਂਡ ਸਭਰਾ ਤੱਕ ਆਊਗਾ।
ਲੈਬੋਰਟਰੀ ਮੇਰੀ ਆ, ਡਾਕਟਰ ਲੋਕਾਂ ਦੇ ਆ ਤੇ ਇਹਦੀ ਆ ਬਾਬਾ ਵੀਰ ਸਿੰਘ ਗੁਰਦੁਆਰੇ ਦੇ ਸਾਹਮਣੇ ਖੜੇ ਆ ਤੇ ਆ ਸੜਕ ਸਾਈਡਾਂ ਤੋਂ ਪੁੱਟੀ ਆ ਤੇ ਸੀਵਰੇਜ ਪਾਈਪਲਾਈਨ ਪੈਣ ਲੱਗੀ ਆ ਤੇ ਸਮਾਨ ਸਾਰਾ ਮੀਂਹ 2-3 ਦਿਨ ਪਏ ਰਹੇ ਆ, ਕਾਫੀ ਮੁਸ਼ਕਲਾਂ ਸੰਗਤ ਨੂੰ ਆਈਆਂ ਤੇ ਪਰ ਲਗਭਗ ਕੱਲ੍ਹ ਪ੍ਰਸ਼ਾਸਨ ਇੱਥੇ ਆਇਆ ਵਾ, ਇੱਟਾਂ ਉੱਟਾਂ ਆ ਗਈਆਂ, ਰੇਤਾ ਆ ਗਈ ਆ ਤੇ ਸੀਵਰੇਜ ਪੈਣ ਲੱਗਾ ਤੇ ਬਹੁਤ ਧੰਨਵਾਦੀ ਆ ਤੇ ਕੰਮ ਜਲਦੀ ਤੋਂ ਜਲਦੀ ਹੋਣਾ ਚਾਹੀਦਾ। ਤੇ ਮੈਂ ਸਾਰੇ ਦੁਕਾਨਦਾਰ ਵੀਰਾਂ ਨੂੰ, ਸੰਗਤ ਨੂੰ ਵੀ ਬੇਨਤੀ ਕਰਦਾ ਕਿ ਇਹਨਾਂ ਨਾਲ ਕੋਆਪਰੇਟ ਕਰਕੇ ਤੇ ਵਧੀਆ ਤਰੀਕੇ ਨਾਲ ਕੰਮ ਕਰਾਇਆ ਜਾਵੇ। ਜਿਹੜਾ ਕੋਈ ਜੋ ਜਿਵੇਂ ਬਾਅਦ ਚ ਕੰਮ ਹੋਣ ਤੋਂ ਬਾਅਦ ਚ ਅਸੀਂ ਸਾਰੇ ਆਰਕੀਟੈਕਟ ਜਾਂ ਸਲਾਹਕਾਰ ਬਣ ਜਾਂਦੇ ਆ ਵੀ ਕੰਮ ਇਸ ਤਰ੍ਹਾਂ ਨਹੀਂ ਇਸ ਤਰ੍ਹਾਂ ਹੋਣਾ ਚਾਹੀਦਾ ਸੀ। ਹੁਣ ਸਾਰਿਆਂ ਨੂੰ ਚਾਹੀਦਾ ਵਾ ਵੀ ਆਪੋ ਆਪਣਾ ਬੈਸਟ ਆਈਡੀਆ ਦੇਣ ਤੇ ਵਧੀਆ ਤਰੀਕੇ ਨਾਲ ਕੰਮ ਹੋਣ ਦੇਣ ਵੀ ਜਿਹੜਾ ਲਗਭਗ ਬਰਸਾਤਾਂ ਦਾ ਪਾਣੀ ਜਿਹੜਾ ਸੀਵਰੇਜ 'ਚ ਪੈ ਸਕੇ ਤੇ ਸਾਡਾ ਜਿਹੜਾ ਡੇਲੀ ਨਿਕਾਸ ਵਾਲਾ ਪਾਣੀ ਉਹ ਵੀ ਤਰੀਕੇ ਨਾਲ ਪਵੇ ਤੇ ਰਾਹ ਮੀਂਹ ਵਰਦਿਆਂ 'ਚ ਵੀ ਤੇ ਉੱਦਾਂ ਵੀ ਸਹੀ ਰਵੇ ਤੇ ਜਿਹੜਾ ਸੰਗਤ ਜਿਹੜੀ ਗੁਰਦੁਆਰੇ ਸੁੱਕੇ ਪੈਰੀਂ ਆ ਸਕੇ ਤੇ ਸਾਡੇ ਪਿੰਡ ਦੀ ਸ਼ੋਭਾ ਬਣੇ। ਇਹੋ ਕੁ ਕਹਿੰਦਾ ਆ। ਬਹੁਤ ਬਹੁਤ ਧੰਨਵਾਦ ਤੁਹਾਡਾ ਸਰਦਾਰ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰਾ ਨਾਮ ਜੋਗਾ ਸਿੰਘ ਹੈ ਜੀ।
ਕੀ ਕਹਿਣਾ ਚਾਹੋਗੇ ਜਿਹੜਾ ਸ਼ੁਰੂਆਤ ਕੀਤੀ ਗਈ ਹੈ ਜੀ ਸੀਵਰੇਜ?
ਜੀ, ਮੈਂ ਕਹਿਣਾ ਚਾਹੁੰਦਾ ਜੀ, ਕੰਮ ਬਹੁਤ ਵਧੀਆ ਸਰਕਾਰ ਦਾ ਹੈ। ਪਹਿਲਾਂ ਤਾਂ ਸੜਕ ਦਾ ਦਿਖਾਓ ਵੀ ਪਹਿਲਾਂ ਬਹੁਤ ਜ਼ਿਆਦਾ ਬੁਰਾ ਹਾਲ ਸੀ ਸੜਕ ਦਾ, ਲੰਘਿਆ ਨਹੀਂ ਜਾਂਦਾ ਤੇ ਸਭਰਾਵਾਂ ਦੀ ਮੇਨ ਸੜਕ ਸੀ ਬਹੁਤ ਜ਼ਿਆਦਾ ਇਹ। ਇਤਿਹਾਸਕ ਗੁਰਦੁਆਰਾ ਸਾਹਿਬ ਨੂੰ ਆਉਂਦੀ ਸੜਕ ਅੱਡੇ ਤੋਂ ਲੈ ਕੇ ਤੇ ਇੱਥੇ ਆਉਣ ਜਾਣ ਬਹੁਤ ਜ਼ਿਆਦਾ ਮੁਸ਼ਕਲ ਹੀ ਹੈ। ਵੇਖੋ ਜੀ, ਗੋਡੇ ਗੋਡੇ ਕਿੰਨੇ ਕਿੰਨੇ ਖੱਡੇ ਹੋਏ ਪਏ ਪਏ ਸੀ ਪਹਿਲਾਂ, ਪਾਣੀ ਖੜ ਜਾਂਦਾ ਸੀਗਾ।
ਅੱਜ ਜਿਹੜੀ ਅੱਜ ਸ਼ੁਰੂਆਤ ਕੀਤੀ ਗਈ ਇਹਦੇ ਪੋਰੇ ਪਾਉਣ ਦੀ ਤੇ ਕੀ ਕਹਿਣਾ ਚਾਹੋਗੇ?
ਮੈਂ ਕਹਿਣਾ ਚਾਹੁੰਦਾ ਜੀ, ਬਹੁਤ ਵਧੀਆ ਉਪਰਾਲਾ ਹੈ। ਪਹਿਲਾਂ ਸ਼ੁਰੂ ਕੀਤਾ ਸੀਗਾ, ਤੇ ਰੁਕਿਆ ਰਿਹਾ ਕੰਮ ਤੇ ਹੁਣ ਇਹ ਝਾੜੂ ਸਰਕਾਰ ਨੇ ਆਣ ਕੇ ਬਹੁਤ ਵਧੀਆ ਕੰਮ ਕੀਤਾ ਤੇ ਬਹੁਤ ਹੀ ਸ਼ਲਾਘਾਯੋਗ ਕੰਮ ਹੈ ਜੀ।
ਧੋਖਾ ਖਾਦੇ ਨਿਰਾਸ਼ ਪ੍ਰੇਮੀ ਪ੍ਰੇਮਿਕਾ, ਪਤੀ ਪਤਨੀ ਜ਼ਰੂਰ ਸੰਪਰਕ ਕਰਨ। ਤੁਹਾਡੇ ਜੀਵਨ ਦੀ ਹਰ ਸਮੱਸਿਆ ਦਾ ਸਮਾਧਾਨ 101% ਗਰੰਟੀ ਨਾਲ ਕਰਦੇ ਨੇ। ਤਾਂ ਫੋਨ ਮਿਲਾਓ, ਹਰ ਸਮੱਸਿਆ ਦਾ ਸਮਾਧਾਨ ਘਰ ਬੈਠੇ ਪਾਓ। ਜਿਵੇਂ ਕਿ ਪ੍ਰੇਮ ਵਿਵਾਹ, ਸੋਤਨ ਦੁੱਖ, ਵਿਵਾਹ ਵਿੱਚ ਰੁਕਾਵਟ, ਕਰਜ਼ਾ ਹੋਣਾ, ਓਪਰੀ ਸਮੱਸਿਆ, ਲੋਟਰੀ, ਲੂਡੋ ਮੈਕ, ਮਨਚਾਇਆ ਪਿਆਰ, ਵਸ਼ੀਕਰਨ ਕਰਨਾ ਤੇ ਤੋੜਨਾ, ਮਨਚਾਹੀ ਸ਼ਾਦੀ ਨਾ ਹੋਣਾ, ਹਰ ਸਮੱਸਿਆ ਦਾ ਹੱਲ ਪਾਓ ਕੇਵਲ 3 ਘੰਟਿਆਂ ਵਿੱਚ।